ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ 4-5 ਚੀਜ਼ਾਂ ਉਹ ਭੁੱਲ ਕੇ ਵੀ ਕਦੇ ਕਿਸੇ ਨੂੰ ਨਹੀਂ ਦੇਣੀਆਂ ਚਾਹੀਦੀਆਂ, ਕਿਉਂਕਿ ਜੇਕਰ ਇੱਕ ਵਾਰ ਇਹ ਚੀਜ਼ਾਂ ਆਪਾਂ ਕਿਸੇ ਨੂੰ ਦਿੰਦੇ ਹਾਂ ਤੇ ਸਾਡੇ ਉੱਤੇ ਭਾਰੀ ਨੁਕਸਾਨ ਕਰਦੀਆਂ ਹਨ, ਜਿਸ ਦੇ ਨਾਲ ਸਾਨੂੰ ਪਛਤਾਉਣਾ ਪੈ ਸਕਦਾ ਹੈ। ਉਹ ਕਿਹੜੀਆਂ 4-5 ਚੀਜ਼ਾਂ ਨੇ, ਉਹਨਾਂ ਦੇ ਉੱਤੇ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰੀ ਗੱਲਬਾਤ ਕਰਾਂਗੇ। ਸਾਧ ਸੰਗਤ ਜੀ, ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਦੇਣਾ। ਜੋ ਵੀ ਚੀਜ਼ਾਂ ਅਸੀਂ ਦੂਸਰੇ ਮਨੁੱਖਾਂ ਨੂੰ ਨਹੀਂ ਦੇਣੀਆਂ, ਪਹਿਲੀ ਚੀਜ਼ ਹੈ, ਸਿਆਣੇ ਕਹਿੰਦੇ ਨੇ ਕਿ ਜਦੋਂ ਵੀ ਇਨਸਾਨ ਬਹੁਤਾ ਖੁਸ਼ ਹੁੰਦਾ ਹੈ ਤਾਂ ਖੁਸ਼ੀ-ਖੁਸ਼ੀ ਦੇ ਵਿੱਚ ਕਈ ਵਾਰ ਇਹੋ ਜਿਹੇ ਵਾਅਦੇ ਕਰ ਬੈਠਦਾ ਹੈ ਜੋ ਬਾਅਦ ਦੇ ਵਿੱਚ ਨਿਭਾਉਣੇ ਬੜੇ ਔਖੇ ਹੋ ਜਾਂਦੇ ਹਨ। ਤਾਂ ਇਸ ਕਰਕੇ ਸਿਆਣੇ ਆਖਦੇ ਹਨ ਕਿ ਖੁਸ਼ੀ ਵਿੱਚ ਆ ਕੇ ਕਦੇ ਵੀ ਕਿਸੇ ਦੇ ਨਾਲ ਕੋਈ ਵੀ ਵਾਅਦਾ ਨਹੀਂ ਕਰਨਾ ਚਾਹੀਦਾ। ਅਤੇ ਉਸ ਤੋਂ ਬਾਅਦ ਦੂਸਰੀ ਚੀਜ਼ ਸਿਆਣੇ ਕਹਿੰਦੇ ਨੇ ਕਿ ਜਦੋਂ ਇਨਸਾਨ ਗੁੱਸੇ ਦੇ ਵਿੱਚ ਹੁੰਦਾ ਹੈ ਤਾਂ ਗੁੱਸੇ ਦੇ ਵਿੱਚ ਉਹਨੂੰ ਚੰਗੇ ਮਾੜੇ ਦੀ ਸਮਝ ਨਹੀਂ ਆਉਂਦੀ, ਕਿਉਂਕਿ ਗੁੱਸਾ ਦਿਮਾਗ ਦੇ ਉੱਤੇ ਹਾਵੀ ਹੋਇਆ ਹੁੰਦਾ ਹੈ। ਤਾਂ ਇਸ ਲਈ ਗੁੱਸੇ ਦੇ ਵਿੱਚ ਆ ਕੇ ਕਦੇ ਵੀ ਕੋਈ ਫੈਸਲਾ ਨਹੀਂ ਲੈਣਾ ਚਾਹੀਦਾ ਜਾਂ ਕਿਸੇ ਨੂੰ ਫੈਸਲਾ ਸੁਣਾਉਣਾ ਨਹੀਂ ਚਾਹੀਦਾ। ਤੇ ਉਸ ਤੋਂ ਬਾਅਦ ਹੈ ਤੀਸਰੀ ਚੀਜ਼। ਤੀਸਰੀ ਚੀਜ਼ ਸਿਆਣੇ ਕਹਿੰਦੇ ਨੇ ਕਿ ਕਦੇ ਵੀ ਭੁੱਲ ਕੇ ਕਿਸੇ ਨੂੰ ਵੀ ਝੂਠੀ ਉਮੀਦ ਨਹੀਂ ਦੇਣੀ ਚਾਹੀਦੀ। ਦੇਖੋ ਜੀ, ਜਿਹੜੀ ਝੂਠੀ ਉਮੀਦ ਹੈ, ਆਸ ਹੈ, ਇਹ ਇਨਸਾਨ ਨੂੰ ਮਾਰ ਦਿੰਦੀ ਹੈ। ਸਾਧ ਸੰਗਤ ਜੀ, ਕਹਿੰਦੇ ਇੱਕ ਵਾਰ ਇੱਦਾਂ ਹੀ ਠੰਡ ਦੇ ਮੌਸਮ ਦੇ ਵਿੱਚ ਇੱਕ ਵਿਅਕਤੀ ਬੈਠਾ ਸੀ, ਉਹਦੇ ਕੋਲ ਦੀ ਇੱਕ ਅਮੀਰ ਮੁੰਡਾ ਲੰਘਿਆ। ਜਦ ਉਸਨੇ ਦੇਖਿਆ ਤਾਂ ਉਸਨੇ ਜਾ ਕੇ ਕਿਹਾ ਕਿ ਬਜ਼ੁਰਗੋ, ਤੁਸੀਂ ਇੰਨੀ ਠੰਡ ਦੇ ਵਿੱਚ ਬੈਠੇ ਹੋ, ਤੁਹਾਨੂੰ ਠੰਡ ਨਹੀਂ ਲੱਗਦੀ? ਤਾਂ ਬਜ਼ੁਰਗ ਨੇ ਕਿਹਾ ਕਿ ਠੰਡ ਤਾਂ ਲੱਗਦੀ ਹੈ ਪੁੱਤਰ, ਪਰ ਇਹ ਠੰਡ ਆਪਣੇ ਸਰੀਰ ਦੇ ਉੱਪਰ ਹੰਢਾਉਣ ਦੀ ਆਦਤ ਪੈ ਗਈ ਹੈ, ਇਸੇ ਕਰਕੇ ਇਹ ਠੰਡ ਮੇਰਾ ਕੁਝ ਵੀ ਵਿਗਾੜ ਨਹੀਂ ਸਕਦੀ। ਸੰਗਤ ਜੀ, ਪਰ ਕਹਿੰਦੇ ਉਹ ਮੁੰਡੇ ਨੂੰ ਬੜਾ ਤਰਸ ਆਇਆ। ਉਹਨੇ ਮੁੰਡੇ ਨੇ ਕਿਹਾ ਕਿ ਨਹੀਂ ਬਜ਼ੁਰਗੋ, ਮੇਰਾ ਘਰ ਲਾਗੇ ਹੈ, ਮੈਂ ਹੁਣੇ ਤੁਹਾਡੇ ਵਾਸਤੇ ਗਰਮ ਕੋਟ ਤੇ ਕੰਬਲ ਲਿਆਉਂਦਾ ਹਾਂ, ਤੁਸੀਂ ਉਸ ਨੂੰ ਲੈ ਕੇ ਠੰਡ ਤੋਂ ਬਚੋ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ। ਕਹਿੰਦੇ ਇਹ ਕਹਿ ਕੇ ਉਹ ਮੁੰਡਾ ਆਪਣੇ ਘਰ ਚਲਾ ਗਿਆ। ਹੁਣ ਘਰ ਜਾ ਕੇ ਕਿਸੇ ਕੰਮਕਾਰ ਵਿੱਚ ਲੱਗ ਗਿਆ। ਉਸ ਨੂੰ ਯਾਦ ਹੀ ਭੁੱਲ ਗਿਆ ਕਿ ਦਿਮਾਗ ਵਿੱਚ ਹੀ ਨਹੀਂ ਰਿਹਾ ਕਿ ਮੈਂ ਬਜ਼ੁਰਗ ਨੂੰ ਗਰਮ ਕੱਪੜੇ ਦੇ ਕੇ ਆਉਣੇ ਸਨ। ਪਰ ਇੱਧਰ ਬਜ਼ੁਰਗ ਸਾਰੀ ਰਾਤ ਉਹ ਮੁੰਡੇ ਨੂੰ ਉਡੀਕਦਾ ਰਿਹਾ। ਜਿਸ ਪਾਸੇ ਨੂੰ ਉਹ ਮੁੰਡਾ ਗਿਆ ਸੀ ਉਸ ਪਾਸੇ ਵੱਲ ਦੇਖਦਾ ਰਿਹਾ।
ਅੱਜ ਦੀ ਰਾਤ ਉਹ ਮੁੰਡਾ ਉਹ ਠੰਡ ਸਹਾਰ ਨਾ ਸਕਿਆ ਅਤੇ ਅਕਾਲ ਚਲਾਣਾ ਕਰ ਗਿਆ। ਜਦ ਸਵੇਰੇ ਮੁੰਡੇ ਨੂੰ ਯਾਦ ਆਇਆ ਤਾਂ ਮੁੰਡਾ ਭੱਜਾ ਭੱਜਾ ਆਇਆ ਗਰਮ ਕੱਪੜੇ ਲੈ ਕੇ ਕਿ ਮੈਂ ਬਜ਼ੁਰਗਾਂ ਨੂੰ ਦੇ ਕੇ ਆਉਂਦਾ ਹਾਂ। ਤਾਂ ਆ ਕੇ ਦੇਖਦਾ ਹੈ ਕਿ ਬਜ਼ੁਰਗ ਦੀ ਲਾਸ਼ ਪਈ ਹੈ ਅਤੇ ਕੋਲ ਚਿੱਠੀ ਪਈ ਹੈ। ਚਿੱਠੀ ਦੇ ਵਿੱਚ ਲਿਖਿਆ ਸੀ ਕਿ ਪੁੱਤਰ, ਕਦੇ ਵੀ ਕਿਸੇ ਨੂੰ ਝੂਠਾ ਲਾਰਾ ਜਾਂ ਝੂਠੀ ਉਮੀਦ ਨਹੀਂ ਦੇਣੀ ਚਾਹੀਦੀ, ਕਿਉਂਕਿ ਝੂਠੀ ਉਮੀਦ ਆਸ ਬੰਦੇ ਨੂੰ ਲੈ ਕੇ ਬੈਠ ਜਾਂਦੀ ਹੈ। ਬਜ਼ੁਰਗ ਨੇ ਦੱਸਿਆ ਕਿ ਇਹ ਠੰਡ ਮੈਂ ਕਈ ਸਾਲਾਂ ਤੋਂ ਆਪਣੇ ਸਰੀਰ ਤੇ ਹੰਢਾ ਰਿਹਾ ਸੀ, ਪਰ ਇਹ ਠੰਡ ਮੇਰਾ ਕੁਝ ਵੀ ਵਿਗਾੜ ਨਹੀਂ ਸਕੀ। ਪਰ ਜਿਹੜੀ ਤੂੰ ਮੈਨੂੰ ਉਮੀਦ ਦੇ ਕੇ ਗਿਆ ਸੀ ਕਿ ਮੈਂ ਤੇਰੇ ਵਾਸਤੇ ਕੱਪੜੇ ਲੈ ਕੇ ਆਉਂਦਾ ਹਾਂ, ਉਸ ਉਮੀਦ ਨੇ ਮੇਰੇ ਆਪਣੇ ਸਰੀਰ ਦੀ ਸਾਰੀ ਸ਼ਕਤੀ, ਸਮਰੱਥਾ ਜੋ ਇਸ ਠੰਡ ਦੇ ਨਾਲ ਲੜ ਰਹੀ ਸੀ, ਤੂੰ ਉਸ ਨੂੰ ਖਤਮ ਕਰ ਦਿੱਤਾ। ਇਸ ਕਰਕੇ ਝੂਠੀ ਉਮੀਦ ਦੂਸਰੇ ਇਨਸਾਨ ਦੀ ਜ਼ਿੰਦਗੀ ਬਰਬਾਦ ਕਰ ਸਕਦੀ ਹੈ, ਉਸਦੀ ਆਪਣੀ ਤਾਕਤ, ਆਪਣੀ ਸਮਰੱਥਾ ਨੂੰ ਵੀ ਖਤਮ ਕਰ ਸਕਦੀ ਹੈ। ਇਸ ਕਰਕੇ ਝੂਠੀ ਉਮੀਦ ਕਿਸੇ ਨੂੰ ਨਹੀਂ ਦੇਣੀ ਚਾਹੀਦੀ। ਜੇ ਕੋਈ ਵੀ ਵਾਅਦਾ ਕੀਤਾ ਹੈ, ਫਿਰ ਉਸ ਨੂੰ ਪੂਰਾ ਕਰੋ। ਅਤੇ ਉਸ ਤੋਂ ਬਾਅਦ ਪੰਜਵੀਂ ਗੱਲ ਉਹ ਹੈ, ਭੁੱਲ ਕੇ ਵੀ ਕਦੇ ਕਿਸੇ ਨੂੰ ਬਦ ਅਸੀਸ ਨਹੀਂ ਦੇਣੀ ਚਾਹੀਦੀ, ਕਿਉਂਕਿ ਬਦ ਅਸੀਸ ਜਿੰਨਾ ਦੂਸਰੇ ਦਾ ਨੁਕਸਾਨ ਕਰੇਗੀ, ਉਸ ਤੋਂ ਵੱਧ ਸਾਡਾ ਨੁਕਸਾਨ ਕਰੇਗੀ। ਕਿਉਂਕਿ ਕਈ ਵਾਰ ਆਪਾਂ ਗੁੱਸੇ ਦੇ ਵਿੱਚ ਆ ਕੇ ਕਿਸੇ ਨੂੰ ਮਾੜਾ ਸ਼ਬਦ ਕਹਿ ਦਿੰਦੇ ਹਾਂ, ਮੂੰਹੋਂ ਕੋਈ ਬਦ ਅਸੀਸ ਸਾਡੇ ਮੂੰਹੋਂ ਨਿਕਲ ਜਾਂਦੀ ਹੈ। ਸਾਡੇ ਗੁਰੂ ਸਾਹਿਬ ਕਹਿੰਦੇ ਹਨ ਕਿ ਜੋ ਚੀਜ਼ ਆਪਾਂ ਦੂਸਰੇ ਮਨੁੱਖ ਨੂੰ ਦਿੰਦੇ ਹਾਂ, ਉਹਦਾ ਚੌਗੁਣਾ ਭਾਗ ਸਾਡੇ ਹਿੱਸੇ ਆਉਂਦਾ ਹੈ। ਇਸ ਕਰਕੇ ਭੁੱਲ ਕੇ ਵੀ ਕਿਸੇ ਨੂੰ ਬਦ ਅਸੀਸ ਨਹੀਂ ਦੇਣੀ ਚਾਹੀਦੀ। ਅਤੇ ਇਹ ਜਿਹੜੀਆਂ 4-5 ਚੀਜ਼ਾਂ ਦੱਸੀਆਂ ਨੇ ਕਿ ਖੁਸ਼ੀ ਦੇ ਵਿੱਚ ਕਦੇ ਕਿਸੇ ਦੇ ਨਾਲ ਵਾਅਦਾ ਨਹੀਂ ਕਰਨਾ, ਕਿਉਂਕਿ ਖੁਸ਼ੀ ਦੇ ਵਿੱਚ ਕੀਤਾ ਹੋਇਆ ਵਾਅਦਾ ਸਾਨੂੰ ਮਹਿੰਗਾ ਪੈ ਸਕਦਾ ਹੈ। ਮਹਿੰਗਾ ਇੰਝ ਪੈਂਦਾ ਹੈ ਜਿਵੇਂ ਮੰਨ ਲਓ ਕਿ ਖੁਸ਼ੀ ਦੇ ਵਿੱਚ ਆਪਾਂ ਕਿਸੇ ਦੇ ਨਾਲ ਵਾਅਦਾ ਕਰ ਲਿਆ ਕਿ ਮੈਂ ਤੈਨੂੰ ਇਹ ਚੀਜ਼ ਦਵਾਵਾਂਗਾ। ਮੰਨ ਲਓ ਆਪਣੀ ਨੌਕਰੀ ਲੱਗਣ ਵਾਲੀ ਸੀ, ਆਪਾਂ ਆਪਣੀ ਕਿਸੇ ਭੈਣ ਭਰਾ ਦੇ ਨਾਲ ਵਾਅਦਾ ਕਰ ਲਿਆ ਕਿ ਮੇਰੀ ਨੌਕਰੀ ਲੱਗ ਜਾਣ ਦੇ, ਬਾਅਦ ਦੇ ਵਿੱਚ ਤੈਨੂੰ ਮੈਂ ਇਹ ਚੀਜ਼ ਲੈ ਕੇ ਦੇਵਾਂਗਾ। ਉਹ ਨੌਕਰੀ ਲੱਗ ਗਿਆ, ਹੁਣ ਵਾਅਦਾ ਵੀ ਨਿਭਾਉਣਾ ਪਿਆ। ਔਖੇ ਸੌਖੇ ਇੱਕ ਨੂੰ ਤਾਂ ਉਹ ਚੀਜ਼ ਲੈ ਦਿੱਤੀ, ਪਰ ਉਸ ਇੱਕ ਨੂੰ ਦੇ ਕੇ ਨਿਰਾਸ਼ ਪਤਾ ਨਹੀਂ ਕਿੰਨੇ ਹੋ ਜਾਣਗੇ। ਕਿਉਂਕਿ ਕਈ ਵਾਰ ਆਪਣੀ ਰਿਸ਼ਤੇਦਾਰੀ ਦੇ ਵਿੱਚ ਇਸ ਤਰ੍ਹਾਂ ਪੈ ਜਾਂਦਾ ਹੈ, ਜਦੋਂ ਅਸੀਂ ਕਿਸੇ ਇੱਕ ਭੈਣ ਭਰਾ ਨੂੰ ਚੀਜ਼ ਲੈ ਕੇ ਦਿੰਦੇ ਹਾਂ, ਇੱਕ ਰਿਸ਼ਤੇਦਾਰ ਨੂੰ ਚੀਜ਼ ਲੈ ਦਿੰਦੇ ਹਾਂ ਤੇ ਦੂਸਰਾ ਨਾਰਾਜ਼ ਹੋ ਜਾਂਦਾ ਹੈ। ਉਹ ਕਹਿੰਦਾ ਹੈ ਕਿ ਮੇਰੇ ਨਾਲ ਫਰਕ ਕੀਤਾ ਗਿਆ ਹੈ। ਪਰ ਆਪਾਂ ਇਹ ਚੀਜ਼ਾਂ ਉਸ ਵੇਲੇ ਨਹੀਂ ਦੇਖਦੇ। ਜਦੋਂ ਆਪਾਂ ਵਾਅਦਾ ਕਰ ਲੈਂਦੇ ਹਾਂ, ਬਾਅਦ ਦੇ ਵਿੱਚ ਸਾਨੂੰ ਪਛਤਾਵਾ ਹੁੰਦਾ ਹੈ ਕਿ ਨਾ ਹੀ ਇਹ ਵਾਅਦਾ ਮੈਂ ਉਸ ਵੇਲੇ ਕਰਦਾ ਅਤੇ ਨਾ ਹੀ ਮੈਨੂੰ ਇਹ ਗੱਲਾਂ ਸੁਣਨੀਆਂ ਪੈਂਦੀਆਂ। ਅਤੇ ਉਸੇ ਹੀ ਤਰ੍ਹਾਂ ਜਦੋਂ ਆਪਾਂ ਗੁੱਸੇ ਦੇ ਵਿੱਚ ਹੁੰਦੇ ਹਾਂ, ਗੁੱਸੇ ਵਿੱਚ ਆ ਕੇ ਕੌੜੇ ਬੋਲ ਬੋਲ ਦਿੰਦੇ ਹਾਂ, ਅਪਸ਼ਬਦ ਬੋਲ ਦਿੰਦੇ ਹਾਂ ਜਾਂ ਫਿਰ ਗੁੱਸੇ ਦੇ ਵਿੱਚ ਕੋਈ ਫੈਸਲਾ ਅਜਿਹਾ ਕਰ ਬੈਠਦੇ ਹਾਂ ਜੋ ਬਾਅਦ ਦੇ ਵਿੱਚ ਸਾਨੂੰ ਸਮਝ ਵਿੱਚ ਆਉਂਦਾ ਹੈ ਕਿ ਨਹੀਂ। ਇਸ ਕਰਕੇ ਜੋ ਵੀ ਅਸੀਂ ਕਰਦੇ ਹਾਂ, ਬੜਾ ਸੋਚ ਸਮਝ ਕੇ ਕਰਨਾ ਚਾਹੀਦਾ ਹੈ ਅਤੇ ਕਦੇ ਵੀ ਕਿਸੇ ਨੂੰ ਝੂਠੀ ਉਮੀਦ ਨਹੀਂ ਦੇਣੀ ਚਾਹੀਦੀ ਅਤੇ ਬਦ ਅਸੀਸ ਭੁੱਲ ਕੇ ਵੀ ਕਦੇ ਕਿਸੇ ਨੂੰ ਨਾ ਦਿਓ। ਜੇ ਬਦ ਅਸੀਸ ਅਗਲੇ ਦਾ ਨੁਕਸਾਨ ਕਰਦੀ ਹੈ ਪਰ ਸਾਡਾ ਉਸ ਤੋਂ ਵੱਧ ਕਰਕੇ ਜਾਂਦੀ ਹੈ, ਤਾਂ ਆਓ ਸਾਧ ਸੰਗਤ ਜੀ, ਅੱਜ ਤੋਂ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਕੁਝ ਗੱਲਾਂ ਦਾ ਧਿਆਨ ਰੱਖੀਏ ਅਤੇ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਅਤੇ ਬਰਕਤਾਂ ਹਾਸਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।